ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰਿਆਣਾ ਦੇ hisar ਦਾ airport ਕਾਫੀ ਚਰਚਾ ਦੇ ਵਿੱਚ ਹੈ। ਕਾਰਨ ਇਹ ਹੈ ਕਿ ਇੱਕ ਤਾਂ ਇੱਥੋਂ ਸਿੱਧੀ ਫਲਾਈਟ ਸ਼ੁਰੂ ਕੀਤੀ ਗਈ ਹੈ ਚੰਡੀਗੜ੍ਹ ਤੱਕ। ਕਈ ਘੰਟਿਆਂ ਦਾ ਸਫ਼ਰ ਸਿਰਫ ਇੱਕ ਘੰਟੇ ਦਾ ਰਹਿ ਚੁੱਕਿਆ ਹੈ ਜੇਕਰ ਚੰਡੀਗੜ੍ਹ ਤੋਂ ਕਿਸੇ ਨੇ hisar ਜਾਣਾ ਹੈ ਜਾਂ hisar ਤੋਂ ਚੰਡੀਗੜ੍ਹ ਆਉਣਾ ਹੈ। ਪਰ ਇਹ airport ਇੱਕ ਹੋਰ ਕਾਰਨ ਕਰਕੇ ਵੀ ਚਰਚਾ ਦੇ ਵਿੱਚ ਹੈ। ਕਾਰਨ ਇਹ ਹੈ ਕਿ ਇਸ airport ਦੇ ਉੱਤੇ ਪਤਾ ਨਹੀਂ ਕਿੰਨੀ ਕੁ ਵਾਰ ਉਦਘਾਟਨ ਕੀਤਾ ਗਿਆ, ਨੀਂਹ ਪੱਥਰ ਰੱਖਿਆ ਗਿਆ ਤੇ ਹੁਣ ਸੰਬੰਧਿਤ ਅਥਾਰਟੀ ਨੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਹੈ। ਇਥੋਂ ਤੱਕ ਖਬਰਾਂ ਨੇ ਜੋ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣੀਆਂ ਨੇ ਕਿ ਜੇਕਰ ਦੁਬਾਰਾ ਇੱਥੇ ਕਿਸੇ ਫਲਾਈਟ ਨੂੰ ਲੈ ਕੇ ਉਦਘਾਟਨ ਕੀਤਾ ਗਿਆ, ਫਲਾਈਟ ਨੂੰ ਹਰੀ ਝੰਡੀ ਦਿਖਾਈ ਗਈ, ਟੈਂਟ ਲਗਾਇਆ ਗਿਆ, ਤਾਂ ਇਸ airport ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਅੱਠ ਵਾਰ ਘੱਟੋ ਘੱਟ ਲੀਡਰ ਆਉਂਦੇ ਨੇ, ਟੈਂਟ ਲਗਾਏ ਜਾਂਦੇ ਨੇ, ਕਦੇ ਕਿਸੇ ਫਲਾਈਟ ਦਾ ਉਦਘਾਟਨ ਹੁੰਦਾ ਹੈ, ਕਦੇ ਕਿਸੇ ਇੱਕ ਕੰਪਲੈਕਸ ਦਾ ਉਦਘਾਟਨ ਹੁੰਦਾ ਹੈ ਤੇ ਕਦੇ ਹੁਣ ਜਿਵੇਂ ਕੱਲ੍ਹ ਇੱਕ ਤਾਜ਼ਾ ਉਦਘਾਟਨ ਕੀਤਾ ਗਿਆ ਨਾਇਬ ਸਿੰਘ ਸੈਣੀ ਹੋਰਾਂ ਵੱਲੋਂ ਫਲਾਈਟ ਦਾ। ਫਲਾਈਟ ਨੂੰ ਹਰੀ ਝੰਡੀ ਦਿਖਾਈ ਗਈ ਜਿਹੜੀ hisar ਤੋਂ ਚੰਡੀਗੜ੍ਹ ਪਹੁੰਚੀ ਸੀ। ਖੁਦ ਵੀ ਉਹ ਇਸ ਫਲਾਈਟ 'ਚ ਗਏ ਸੀ, ਹਾਲਾਂਕਿ ਉਹਨਾਂ ਨੇ ਟਿਕਟ ਪਹਿਲਾਂ ਹੀ ਬੁੱਕ ਕਰਵਾ ਲਈ ਸੀ। ਪਰ ਦੂਜੇ ਪਾਸੇ ਜਿਹੜੀ ਸੰਬੰਧਿਤ ਅਥਾਰਟੀ ਹੈ, ਜਿਹਨੂੰ D G C A ਕਿਹਾ ਜਾਂਦਾ ਹੈ, ਇਹਦੀ ਜੇਕਰ ਫੁੱਲ ਫਾਰਮ ਕਰੀਏ ਤਾਂ Director General of Civil Aviation, ਇਹਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਕਹਿੰਦੇ ਕਿ ਦੇਸ਼ ਦੇ ਵਿੱਚ ਕਿਸੇ ਵੀ airport ਦੇ ਉੱਤੇ ਅਜਿਹਾ ਨਹੀਂ ਕੀਤਾ ਜਾਂਦਾ ਜਿੱਥੇ ਟੈਂਟ ਲਗਾਏ ਜਾਣ, ਉੱਥੇ ਕਾਰਵਾਈ ਰੋਕੀ ਜਾਵੇ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇ। ਪਰ ਇਸ airport ਦੇ ਉੱਤੇ ਲਗਾਤਾਰ ਹੀ ਸਮਾਗਮ ਕੀਤੇ ਜਾ ਰਹੇ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ, ਚਾਹੇ ਕੋਈ ਲੀਡਰ ਹੋਵੇ, ਬਿਨਾਂ ਟਿਕਟ ਤੋਂ ਅੰਦਰ airport ਦੇ ਉੱਤੇ ਜਾਣ ਨਹੀਂ ਦਿੱਤਾ ਜਾਵੇਗਾ। ਤਾਂ ਇਹਦਾ ਥੋੜ੍ਹਾ ਜਿਹਾ ਸੰਕੇਤ ਇਹ ਵੀ ਮਿਲਦਾ ਹੈ ਕਿ ਨਾਇਬ ਸੈਣੀ ਹੋਰਾਂ ਨੇ ਖੁਦ ਟਿਕਟ ਬੁੱਕ ਕਰਵਾਈ ਸੀ। ਉਹਨਾਂ ਦੇ ਨਾਲ ਜਿੰਨੇ ਲੋਕਾਂ ਨੇ ਕਹਿੰਦੇ ਇਸ ਜਹਾਜ਼ ਦੇ ਵਿੱਚ ਪਹਿਲੀ ਵਾਰ ਯਾਤਰਾ ਦਾ ਆਨੰਦ ਮਾਣਿਆ, ਉਹਨਾਂ ਨੇ ਵੀ ਟਿਕਟਾਂ ਕਟਵਾਈਆਂ ਸੀ। ਤੇ ਦੂਸਰਾ ਕਾਰਨ ਇਹ ਹੈ ਕਿ ਜਿਹੜਾ ਬਾਰ-ਬਾਰ ਉਦਘਾਟਨ ਹੈ ਉਹ ਸੁਰੱਖਿਆ ਦੇ ਮੱਦੇਨਜ਼ਰ ਵੀ ਖਤਰੇ ਵਾਲਾ ਕੰਮ ਹੈ, ਕਿਉਂਕਿ ਇੱਕ ਤਾਂ ਇਹਦੇ ਨਾਲ ਜਿਹੜੀ ਉੱਥੋਂ ਦੀ ਪ੍ਰਾਪਰਟੀ ਆ ਉਹਨੂੰ ਨੁਕਸਾਨ ਪਹੁੰਚਦਾ ਹੈ ਤੇ ਦੂਸਰਾ ਇਹ ਹੈ ਕਿ ਉੱਥੇ ਆਮ ਜਿਹੜੀ ਆਵਾਜਾਈ ਆ ਉਹ ਪ੍ਰਭਾਵਿਤ ਹੋ ਜਾਂਦੀ ਆ, ਫਲਾਈਟਾਂ ਵਗੈਰਾ ਵੀ ਪ੍ਰਭਾਵਿਤ ਹੋ ਸਕਦੀਆਂ ਨੇ ਜੇਕਰ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੀਆਂ ਚੱਲਣੀਆਂ ਨੇ। ਖਾਸ ਕਰ ਇਹਦੇ ਤੋਂ ਹੋਰ ਵੀ ਫਲਾਈਟਾਂ ਦੀ ਗੱਲ ਕੀਤੀ ਜਾ ਰਹੀ ਹੈ ਜਿਹੜੀਆਂ ਅਹਿਮਦਾਬਾਦ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਉੱਧਰ ਨੂੰ ਵੀ ਜਾਣੀਆਂ ਨੇ, ਅਜੇ ਉਹਨਾਂ ਨੂੰ ਸ਼ੁਰੂਆਤ ਨਹੀਂ ਕੀਤੀ ਗਈ। ਪਿੱਛੇ ਜੇ ਅਯੋਧਿਆ ਤੱਕ ਫਲਾਈਟ ਦਾ ਜ਼ਿਕਰ ਜ਼ਰੂਰ ਛਿੜਿਆ ਸੀਗਾ ਤੇ ਤਕਰੀਬਨ ਸੱਤ ਅੱਠ ਵਾਰ ਉੱਥੇ ਲੀਡਰ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਪੰਦਰਾਂ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਜਿਹੜੇ ਉੱਥੋਂ ਦੇ ਮੌਜੂਦਾ ਮੁੱਖ ਮੰਤਰੀ ਸੀ ਮਨੋਹਰ ਲਾਲ ਖੱਟੜ, ਉਹ ਪਹੁੰਚਦੇ ਨੇ, ਉਹਨਾਂ ਦੇ ਨਾਲ ਹੋਰ ਵੀ ਕਈ ਲੀਡਰ ਹੁੰਦੇ ਨੇ। ਸਤੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਭਾਰਤ ਸਰਕਾਰ ਵੱਲੋਂ ਕੋਈ ਇੱਥੇ ਸਮਾਗਮ ਜਿਹੜਾ ਹੁੰਦਾ ਹੈ, ਉਹਦੇ ਵਿੱਚ ਵੀ ਲੀਡਰ ਪਹੁੰਚਦੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਫੇਰ ਇੱਕ ਵਾਰ ਮਨੋਹਰ ਲਾਲ ਖੱਟੜ ਉੱਥੇ ਜਾਂਦੇ ਨੇ ਤੇ ਏਅਰਪੋਰਟ ਦੇ ਵਿੱਚ ਜਿਹੜਾ ਤੇਤੀ ਕੇਵੀ ਦਾ ਸਬ ਸਟੇਸ਼ਨ ਆ, ਉਹਦਾ ਉਦਘਾਟਨ ਕਰਦੇ ਨੇ ਜਾਂ ਫਿਰ ਉਹਦਾ ਨੀਂਹ ਪੱਥਰ ਰੱਖਦੇ ਨੇ। ਉਸ ਤੋਂ ਬਾਅਦ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਵੀ ਮਨੋਹਰ ਲਾਲ ਖੱਟੜ ਤੇ ਡਿਪਟੀ ਸੀਐਮ ਉਸ ਵੇਲੇ ਦੇ ਦੁਸ਼ਯੰਤ ਚੌਟਾਲਾ ਜਾਂਦੇ ਨੇ, ਉੱਥੇ ਹੋਰ ਕੰਮਾਂ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਦੁਸ਼ਯੰਤ ਚੌਟਾਲਾ ਇੱਕ ਵਾਰ ਫੇਰ ਜਾਂਦੇ ਨੇ ਤੇ ਉੱਥੇ air traffic trafficking control room ਤੇ ਟਰਮੀਨਲ ਬਿਲਡਿੰਗ ਦੀ ਆਧਾਰਸ਼ਿਲਾ ਰੱਖਦੇ ਨੇ, ਯਾਨੀ ਕਿ ਨੀਂਹ ਪੱਥਰ ਰੱਖਦੇ ਨੇ। ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਨਾਇਬ ਸਿੰਘ ਸੈਣੀ ਏਅਰਪੋਰਟ ਦੇ ਉੱਤੇ ਜਾਂਦੇ ਨੇ, ਉੱਥੇ ਸਮਾਗਮ ਹੁੰਦਾ ਹੈ ਤੇ ਉੱਥੇ ਦਸ ਹਜ਼ਾਰ ਫੁੱਟ ਦੇ ਰਨਵੇ ਦੇ ਸੰਬੰਧਿਤ ਜਿਹੜੇ ਨੇ ਉਹ ਕੰਮ ਦੇਖੇ ਜਾਂਦੇ ਨੇ। ਚੌਦਾਂ ਅਪ੍ਰੈਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਹੁੰਚਦੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ hisar ਤੋਂ ਅਯੋਧਿਆ ਅਤੇ ਦਿੱਲੀ ਵਾਸਤੇ ਫਲਾਈਟ ਦਾ ਸ਼ੁਭਾਰੰਭ ਕਰਵਾਉਂਦੇ ਨੇ ਤੇ ਹੁਣ ਕੱਲ ਵੀ ਨੌਂ ਜੂਨ ਨੂੰ ਮੁੱਖ ਮੰਤਰੀ ਨਾਇਬ ਸੈਣੀ ਉੱਥੇ ਪਹੁੰਚਦੇ ਨੇ ਤੇ hisar ਤੋਂ ਚੰਡੀਗੜ੍ਹ ਵਾਲੀ ਜਿਹੜੀ ਫਲਾਈਟ ਆ, ਉਹਨੂੰ ਹਰੀ ਝੰਡੀ ਦਿਖਾਉਂਦੇ ਨੇ। ਤਾਂ ਕੁੱਲ ਮਿਲਾ ਕੇ ਇਹ ਏਅਰਪੋਰਟ ਕਾਫੀ ਚਰਚਾ ਦੇ ਵਿੱਚ ਆ ਤੇ ਹੁਣ ਏਅਰਪੋਰਟ ਅਥਾਰਟੀ ਨੇ ਕਹਿ ਦਿੱਤਾ ਹੈ ਕਿ ਜੇਕਰ ਉੱਥੇ ਕੋਈ ਟੈਂਟ ਲਗਾਇਆ ਜਾਂਦਾ ਹੈ, ਸਮਾਗਮ ਕੀਤਾ ਜਾਂਦਾ, ਉਹ ਵੀ ਗੈਰ ਕਾਨੂੰਨੀ ਹੈ। ਕਿਸੇ ਵੀ ਨੂੰ ਇਹੋ ਜਿਹੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਪਰ ਸਰਕਾਰਾਂ ਸੂਤਰਾਂ ਦੇ ਮੁਤਾਬਕ ਅਜਿਹੀਆਂ ਇਜਾਜ਼ਤਾਂ ਲੈ ਲੈਂਦੀਆਂ ਨੇ। ਪਹਿਲਾਂ ਸਮਾਗਮ ਬਾਰੇ ਦੱਸਿਆ ਜ਼ਰੂਰ ਜਾਂਦਾ, ਪਰ ਫਿਰ ਵੀ ਉੱਥੇ ਜਿਹੜਾ ਸੰਬੰਧਿਤ ਏਜੰਸੀ ਹੈ ਜਿਹੜੀ ਏਅਰਪੋਰਟਸ ਵਗੈਰਾ ਦਾ ਪ੍ਰਬੰਧ ਕਰਦੀ ਹੈ, dgca, ਉਹਨਾਂ ਨੇ ਜ਼ਰੂਰ ਇਹਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਹੈ। ਅਪਡੇਟਸ ਹੋਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।